ਸਵਾਗਤ ਹੈ ਜੀ ਤੁਹਾਡਾ, ਮੈਂ Hardeep Kaur ਹਾਜ਼ਰ ਹਾਂ ਲੈ ਕੇ ਪ੍ਰੋਗਰਾਮ ਚਰਚਾ ਏ ਖਾਸ, ਸਮਾਜਿਕ ਤੇ ਰਾਜਨੀਤਿਕ। ਦੋਸਤੋ, ਇਸ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਅਸੀਂ ਗੱਲਬਾਤ ਕਰਾਂਗੇ ਰਾਜਨੀਤਿਕ ਮੁੱਦਿਆਂ ਦੇ ਉੱਤੇ, ਸਮਾਜਿਕ ਮੁੱਦਿਆਂ ਦੇ ਉੱਤੇ। ਜਦੋਂ ਸਮਾਜ ਦੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਸਾਰੀਆਂ ਚੀਜ਼ਾਂ ਹੀ ਆ ਜਾਂਦੀਆਂ ਨੇ, ਚਾਹੇ ਅਸੀਂ ਉਹ ਧਰਮ ਦੀ ਗੱਲ ਕਰ ਲਈਏ, ਚਾਹੇ ਅਸੀਂ ਮਨੋਰੰਜਨ ਦੀ ਗੱਲ ਕਰ ਲਈਏ, ਜਾਂ ਫਿਰ ਅਸੀਂ ਖੇਡਾਂ ਦੀ ਗੱਲ ਕਰ ਲਈਏ, ਸੱਭਿਆਚਾਰ ਦੀ ਗੱਲ ਕਰ ਲਈਏ, ਹਰ ਜਿਹੜੀ ਇਹ ਚੀਜ਼ ਇਹਦੇ ਵਿੱਚ ਜਿਹੜੀ ਹੈ ਐਡ ਹੋ ਜਾਣੀ ਆ। ਤੇ ਜਿਸ ਦੇ ਚਲਦੇ ਹੋਏ ਇਸ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਇਹ ਚਰਚਾ ਹੋਵੇਗੀ। ਤੇ ਅੱਜ ਹੁਣ ਸਭ ਤੋਂ ਪਹਿਲਾਂ ਜਿਹੜੀ ਹੈਗੀ ਰਾਜਨੀਤਿਕ ਜਿਹੜੀਆਂ ਖਬਰਾਂ ਨੇ ਉਸ ਪਾਸੇ ਵੱਲ ਨੂੰ ਵਧਾਂਗੇ ਤੇ ਨਾਲ ਦੀ ਨਾਲ ਜਿਹੜਾ ਐਨਾਲਾਈਜ਼ ਵੀ ਕਰਾਂਗੇ ਕਿ ਕਿੱਥੇ ਕੀ ਕੁਝ ਜਿਹੜਾ ਹੈਗਾ ਵਾਪਰ ਰਿਹਾ। ਸਭ ਤੋਂ ਪਹਿਲੀ ਗੱਲ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਇਸ ਸਮੇਂ ਚੱਲ ਕੀ ਰਿਹਾ, ਚਾਹੇ ਪੰਜਾਬ ਦੀ ਰਾਜਨੀਤੀ ਦੀ ਗੱਲ ਕਰ ਲਾਂ ਜਾਂ ਫਿਰ ਮੈਂ ਦੇਸ਼ ਦੀ ਰਾਜਨੀਤੀ ਦੀ ਗੱਲ ਕਰ ਲਾਂ, ਇੱਥੇ ਚੱਲ ਕੀ ਰਿਹਾ। ਚੱਲਣ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਕਿਉਂਕਿ ਹਮੇਸ਼ਾ ਤੋਂ ਹੀ ਲੋਕਾਂ ਦੀ ਮੰਗ ਇਹ ਰਹਿੰਦੀ ਹੈ ਕਿ ਉਹਨਾਂ ਦੇ ਮੁੱਦਿਆਂ ਨੂੰ ਜਿਹੜੇ ਰਾਜਨੀਤੀਵਾਨ ਨੇ, ਚਾਹੇ ਕਿਸੇ ਵੀ ਪਾਰਟੀ ਦੇ ਉਹ ਜਿਹੜੇ ਆਗੂ ਹੋਣ, ਉਹਨਾਂ ਨੂੰ ਉਭਾਰਨ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਨ ਦਾ ਯਤਨ ਕਰਨ। ਪਰ ਮੌਜੂਦਾ ਦੌਰ ਦੇ ਵਿੱਚ ਚੱਲ ਕੀ ਰਿਹਾ, ਇਹਦੇ ਤੇ ਜਿਹੜਾ ਬੜੀ ਗਹਿਰਾਈ ਦੇ ਨਾਲ ਜਿਹੜਾ ਹੈਗਾ ਵਿਚਾਰ ਕਰਨ ਦੀ ਲੋੜ ਹੈ। ਅੱਜ ਦੇ ਸਮੇਂ 'ਚ ਤੁਸੀਂ ਦੇਖੋ ਕਿ ਸਾਰੀਆਂ ਹੀ ਰਾਜਨੀਤਿਕ ਜਿਹੜੀਆਂ ਪਾਰਟੀਆਂ ਨੇ ਉਹ ਰਾਜਨੀਤਿਕ ਲੜਾਈਆਂ ਲੜ ਰਹੀਆਂ ਨੇ। ਲੜਾਈ ਕਿਸ ਗੱਲ ਦੀ ਹੈ? ਲੜਾਈ ਇਸ ਗੱਲ ਦੀ ਹੈ ਕਿ ਕਿਹੜੇ ਚਿਹਰੇ ਨੂੰ ਜਿਹੜਾ ਅੱਗੇ ਲਿਆਂਦਾ ਜਾਵੇ, ਕਿਹੜਾ ਚਿਹਰਾ ਜਿਹੜਾ ਉਹ ਲੋਕ ਸਭਾ ਦਾ ਜਿਹੜਾ ਉਮੀਦਵਾਰ ਹੋਵੇਗਾ, ਕਿਹੜਾ ਚਿਹਰਾ ਏ ਜਿਹੜਾ ਲੋਕਾਂ ਦੇ ਵਿੱਚ ਵੱਧ ਹਰਮਨ ਪਿਆਰਤਾ ਰੱਖਦਾ ਏ, ਕਿਹੜਾ ਚਿਹਰਾ ਏ ਜਿਹਦੇ ਨਾਲ ਲੋਕ ਵੱਧ ਚੱਲਦੇ ਨੇ। ਜਿਸੇ ਚੱਲਦੇ ਹੋਏ ਤੁਸੀਂ ਦੇਖੋ ਕਿ ਦਲ ਬਦਲੀਆਂ, ਕੱਲ੍ਹ ਵੀ ਇਸ ਮੰਚ ਤੋਂ ਮੈਂ ਚਰਚਾ ਤੁਹਾਡੇ ਨਾਲ ਕੀਤੀ ਸੀ ਕਿ ਦਲ ਬਦਲੀਆਂ ਜ਼ੋਰਾਂ ਤੇ ਨੇ। ਜਿਸ ਦੇ ਵਿੱਚ ਤੁਸੀਂ ਦੇਖੋ ਕਿ ਸੁਖਦੇਵ ਸਿੰਘ ਢੀਂਡਸਾ ਦੀ ਅਸੀਂ ਪਿਛਲੇ ਕੱਲ੍ਹ ਗੱਲ ਕੀਤੀ ਆ ਕਿ ਸੁਖਦੇਵ ਸਿੰਘ ਢੀਂਡਸਾ ਨੇ ਇੱਕ ਪਾਸੇ ਪਹਿਲਾਂ ਜਿਹੜਾ ਹੈਗਾ ਆਪਣਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਸੰਯੁਕਤ ਦਾ ਗਠਨ ਕੀਤਾ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਨੂੰ ਇੱਕ ਤਰੀਕੇ ਦੇ ਨਾਲ ਖਤਮ ਕਰਕੇ ਉਸ ਤੋਂ ਜਿਹੜੇ ਚਾਹੇ ਉਹਨਾਂ ਦੇ ਜਿਹੜੇ ਆਪਣੇ ਬੰਦੇ ਸੀ ਉਹਨਾਂ ਨੇ ਜਿਹੜਾ ਹੈਗਾ ਵਿਰੋਧ ਵੀ ਜਿਹੜਾ ਹੈਗਾ ਵੱਡੇ ਪੱਧਰ ਤੇ ਕੀਤਾ, ਲੇਕਿਨ ਉਸ ਨੂੰ ਖਤਮ ਕਰਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਨੂੰ ਆਪਣੇ ਵੱਲੋਂ ਖਤਮ ਕਰਨ ਤੋਂ ਬਾਅਦ ਇੱਕ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਆ ਜਾਂਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਆਪਣੀ ਘਰ ਵਾਪਸੀ ਕਰ ਲੈਂਦੇ ਨੇ। ਇਸੇ ਨਾਲ ਹੀ ਅਸੀਂ ਗੱਲ ਕਰ ਲਈਏ ਹੋਰ ਜਿਹੜੇ ਚਿਹਰੇ ਨੇ, ਕਿਹੜਾ ਚਿਹਰਾ ਕਿਹੜੇ ਲੋਕ ਸਭਾ ਖੇਤਰ ਤੋਂ ਹਲਕੇ ਤੋਂ ਜਿਹੜਾ ਹੈਗਾ ਜ਼ਿਆਦਾ ਲਾਹੇਵੰਦ ਹੋ ਸਕਦਾ। ਪਾਰਟੀਆਂ ਬੜਾ ਬੋਝ ਬੋਝ ਕੇ ਇਸ ਚੀਜ਼ ਦੇ ਵੱਲ ਜਿਹੜਾ ਤੁਰ ਰਹੀਆਂ ਨੇ, ਚਾਹੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਚਾਹੇ ਅਸੀਂ ਭਾਰਤ ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਈਏ, ਜਾਂ ਫਿਰ ਅਸੀਂ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ, ਜਾਂ ਫਿਰ ਇਸ ਦੇ ਨਾਲ ਹੀ ਅਸੀਂ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੇ ਨਾਲ ਅਸੀਂ ਗੱਲ ਕਰ ਲਈਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ। ਸਾਰੀਆਂ ਪਾਰਟੀਆਂ ਜਿਹੜੀਆਂ ਚੋਣ ਮੈਦਾਨ ਦੇ ਵਿੱਚ ਨੇ। ਕਾਂਗਰਸ ਦੀ ਗੱਲ ਕਰ ਲਈਏ, ਤੁਸੀਂ ਦੇਖੋ ਕਿ ਲਗਾਤਾਰ ਚਿਹਰਿਆਂ ਦੀ ਲੜਾਈ ਚੱਲ ਰਹੀ ਹੈ, ਚਾਹੇ ਹੁਸ਼ਿਆਰਪੁਰ ਸੀਟ ਦੀ ਗੱਲ ਕਰ ਲਈਏ, ਸੰਗਰੂਰ ਦੀ ਸੀਟ ਦੀ ਗੱਲ ਕਰ ਲਈਏ ਜਾਂ ਫਿਰ ਅਸੀਂ ਪਟਿਆਲੇ ਦੀ ਗੱਲ ਕਰ ਲਈਏ। ਪਟਿਆਲਾ ਦੇ ਵਿੱਚ ਦੇਖੋ ਤੁਸੀਂ ਕਿ ਡਾਕਟਰ ਧਰਮਵੀਰ ਗਾਂਧੀ, ਜਿਹੜੇ ਕਿ ਕਿਸੇ ਸਮੇਂ ਆਮ ਆਦਮੀ ਪਾਰਟੀ ਦਾ ਜਿਹੜਾ ਹਿੱਸਾ ਰਹੇ ਨੇ, ਉਹਦੇ ਵਿੱਚ ਜਿਹੜਾ ਲਗਾਤਾਰ ਕੰਮ ਕਰਦੇ ਰਹੇ ਨੇ। ਹਾਲਾਂਕਿ ਉਹਨਾਂ ਨੇ ਬੜੇ ਲੰਬੇ ਸਮੇਂ ਤੋਂ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੂੰ ਛੱਡ ਦਿੱਤਾ ਸੀ, ਲੇਕਿਨ ਉਸ ਤੋਂ ਬਾਅਦ ਜਦੋਂ ਹੁਣ ਉਹਨਾਂ ਨੂੰ ਇੱਥੇ ਪਟਿਆਲਾ ਤੋਂ ਜਿਹੜੀ ਟਿਕਟ ਦਿੱਤੀ ਗਈ ਆ ਤੇ ਉਹਨਾਂ ਦੇ ਜਿਹੜੇ ਆਪਣੇ ਬੰਦੇ ਨੇ ਜਿਹੜੇ ਉੱਥੋਂ ਗਾਇਬ ਨੇ, ਵਿਰੋਧ ਕਰ ਰਹੇ ਨੇ। ਗਾਇਬ ਇਨ ਦਾ ਸੈਂਸ ਕਿ ਉਹ ਬੰਦੇ ਜਿਹੜੇ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਚਾਹੁੰਦੇ ਸੀ, ਹਾਈ ਕਮਾਂਡ ਚਾਹੁੰਦੀ ਸੀ ਕਿ ਉਹਨਾਂ ਦੇ ਲਈ ਪ੍ਰਚਾਰ ਕਰਨ, ਉਹਨਾਂ ਦੀ ਪਾਰਟੀ ਦਾ ਪ੍ਰਸਾਰ ਕਰਨ, ਪਾਰਟੀ ਅੱਗੇ ਵਧੇ, ਪਟਿਆਲਾ ਤੋਂ ਜਿਹੜੀ ਇਹ election ਜਿੱਤੇ, ਲੇਕਿਨ ਇਹਨਾਂ ਆਗੂਆਂ ਨੇ ਕਹਿੰਦੇ ਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਮਿਹਨਤ ਕੀਤੀ ਆ, ਵਿਰੋਧ ਕਰ ਦਿੱਤਾ। ਪਰ ਹੁਣ ਜਿਹੜੀਆਂ ਚੀਜ਼ਾਂ ਮਨਫੀ ਨੇ, ਉਹ ਮਨਫੀ ਚੀਜ਼ਾਂ ਕੀ ਨੇ? ਚਾਹੇ ਅਸੀਂ ਗੱਲ ਕਰ ਲਈਏ ਕਿਸੇ ਵੀ ਜਿਹੜੇ ਹੁਣ ਤੁਸੀਂ ਦੇਖੋ ਅਸੀਂ ਲੁਧਿਆਣੇ ਦੀ ਗੱਲ ਕਰਦੇ ਹਾਂ। ਲੁਧਿਆਣੇ ਦੇ ਵਿੱਚ ਹੁਣ ਚਰਚਾ ਇਹ ਚੱਲ ਰਹੀ ਹੈ ਕਿ ਸਿਮਰਜੀਤ ਬੈਂਸ, ਜਿਹੜੇ ਬੈਂਸ ਭਰਾ ਨੇ, ਉਹਨਾਂ ਨੂੰ ਅੱਗੇ ਲਿਆਉਣ ਦੀ ਜਿਹੜੀ ਹੈਗੀ ਚਰਚਾ ਪੂਰੇ ਜ਼ੋਰਾਂ ਤੇ ਹੈ। ਕਦੋਂ ਤੋਂ ਇਹ ਚਰਚਾ ਚੱਲੀ? ਉਦੋਂ ਤੋਂ ਇਹ ਚਰਚਾ ਚੱਲੀ ਜਦੋਂ ਰਵਨੀਤ ਸਿੰਘ ਬਿੱਟੂ ਨੇ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ। ਕਮਲ ਦੇ ਫੁੱਲ ਨੂੰ ਹੱਥ ਦੇ ਵਿੱਚ ਫੜ ਕੇ ਬਾਗੋ ਬਾਗ ਨਜ਼ਰ ਆ ਰਹੇ ਨੇ ਤੇ ਲਗਾਤਾਰ ਭਾਰਤੀ ਜਨਤਾ ਪਾਰਟੀ ਦਾ ਚੁਣਾਵ ਪ੍ਰਚਾਰ ਜਿਹੜਾ ਕਰ ਰਹੇ ਨੇ। ਪਰ ਨਾਲ ਦੀ ਨਾਲ ਹੁਣ ਜਿਹੜੀਆਂ ਦੂਸਰੀਆਂ ਪਾਰਟੀਆਂ ਸੀ, ਚਾਹੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਜਾਂ ਫਿਰ ਕਾਂਗਰਸ ਦੀ ਗੱਲ ਕਰ ਲਈਏ ਜਾਂ ਫਿਰ ਅਸੀਂ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ, ਇਹ ਸਾਰੀਆਂ ਪਾਰਟੀਆਂ ਪੱਬਾ ਭਾਰ ਹੋ ਗਈਆਂ ਕਿ ਇਹਨਾਂ ਨੇ ਜਿਹੜਾ ਹੈਗਾ ਇੱਕ ਤਰੀਕੇ ਦੇ ਨਾਲ ਰਵਨੀਤ ਬਿੱਟੂ ਦੀ ਗੱਲ ਕਰ ਲਈਏ ਤੇ ਵੱਡਾ ਚਿਹਰਾ ਏ, ਡਾਕਟਰ ਧਰਮਵੀਰ ਗਾਂਧੀ ਦੀ ਗੱਲ ਕਰ ਲਈਏ ਵੱਡਾ ਚਿਹਰਾ ਏ, ਨਾਲ ਹੀ ਅਸੀਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰ ਲਈਏ ਤਾਂ ਇੱਕ ਵੱਡਾ ਚਿਹਰਾ ਏ। ਹੁਣ ਨਾਲ ਹੀ ਬੀਬੀ ਪਰਮਪਾਲ ਕੌਰ, ਜਿਹੜੇ ਕਿ ਨਵੇਂ ਆਪਣਾ ਅਸਤੀਫਾ ਦੇਣ ਤੋਂ ਬਾਅਦ ਆਈਏਐਸ ਆਫੀਸਰ ਨੇ ਨਵੇਂ, ਜਿਨ੍ਹਾਂ ਦੀ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਐਂਟਰੀ ਹੋ ਗਈ, ਉਹਨਾਂ ਨੂੰ ਜਿਹੜਾ ਹੈਗਾ ਬਠਿੰਡਾ ਹਲਕੇ ਤੋਂ ਜਿਹੜੀ ਹੈਗੀ ਸੀਟ ਮਿਲ ਗਈ ਆ। ਚਿਹਰਾ ਕਿਹੜਾ ਚਿਹਰਾ ਕਿੰਨਾ ਮਜ਼ਬੂਤ ਆ, ਕਿੰਨੀਆਂ ਵੱਧ ਵੋਟਾਂ ਪ੍ਰਾਪਤ ਕਰ ਸਕਦਾ, ਉਹਦੀ ਉਸ ਹਲਕੇ ਦੇ ਵਿੱਚ ਕਿੰਨੀ ਜਿਹੜੀ ਹਰਮਨ ਪਿਆਰਤਾ ਹੈ, ਜਿਹੜਾ ਦੂਸਰਾ ਪਾਰਟੀ ਦਾ ਕੋਈ ਆਗੂ ਆ ਉਹਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਠਿੱਬੀ ਲਗਾ ਸਕਦਾ, ਕਿਸ ਤਰੀਕੇ ਦੇ ਨਾਲ ਵੋਟ ਬੈਂਕ ਨੂੰ ਆਪਣੇ ਵੱਲ ਨੂੰ ਜਿਹੜਾ ਤਬਦੀਲ ਕਰ ਸਕਦਾ, ਇਹਦੇ ਤੇ ਉੱਤੇ ਜਿਹੜੀ ਸਾਰੀ ਹੀ ਰਾਜਨੀਤੀ ਖੇਡੀ ਜਾ ਰਹੀ ਹੈ। ਰਾਜਨੀਤਿਕ ਪਾਰਟੀਆਂ ਆਪੋ ਆਪਸ ਦੇ ਵਿੱਚ ਜਿਹੜੀਆਂ ਲਗਾਤਾਰ ਲੜ ਰਹੀਆਂ ਨੇ, ਝਗੜ ਰਹੀਆਂ ਨੇ, ਹੱਥਕੰਡੇ ਹਰ ਤਰੀਕੇ ਦੇ, ਸਾਜ਼ਿਸ਼ਾਂ ਹਰ ਤਰੀਕੇ ਦੀਆਂ ਕਿ ਇਹ ਬੰਦਾ ਮੇਰੇ ਕੋਲ ਆ ਜੇ। ਦਲ ਬਦਲੀਆਂ ਦਾ ਜਿਹੜਾ ਦੌਰ ਸਿਖਰ ਤੇ, ਕੱਲ ਵੀ ਗੱਲ ਕੀਤੀ। ਲੇਕਿਨ ਇਹਨਾਂ ਦਲ ਬਦਲੀਆਂ ਦੇ ਵਿਚਕਾਰ ਜਿਹੜੀ ਚੀਜ਼ ਅਹਿਮ ਜਿਹੜਾ ਵਿਸ਼ੇਸ਼ ਤਵੱਜੋ ਮੰਗਦੀ ਆ, ਵਿਸ਼ੇਸ਼ ਧਿਆਨ ਮੰਗਦੀ ਆ, ਬੀਤੇ ਕੁਝ ਦੋ ਕੁ ਦਿਨ ਜਿਹੜਾ ਹੈਗਾ ਪਹਿਲਾਂ ਇੱਕ ਜਿਹੜੀ ਹੈਗੀ ਬੜੀ ਚਰਚਾ ਛਿੜੀ ਕਿ ਇੱਥੇ ਰਾਮਗੜ੍ਹ ਪਿੰਡ ਆ ਇੱਧਰ, ਤੇ ਰਾਮਗੜ੍ਹ ਪਿੰਡ ਦੇ ਲੋਕਾਂ ਨੇ ਇੱਕ ਬਹੁਤ ਸਾਰੀ ਵੱਡੀ ਸਾਰੀ ਫਲੈਕਸ ਲਗਾ ਕੇ ਆਪਣੇ ਪਿੰਡ ਦੇ ਐਂਟਰੈਂਸ ਦੇ ਉੱਤੇ ਲਗਾ ਦਿੱਤੀ ਕਿ ਜਿਹੜੇ ਜਿਹੜੇ ਰਾਜਨੀਤਿਕ ਪਾਰਟੀਆਂ ਸਾਡੇ ਪਿੰਡ ਦੇ ਵਿੱਚ ਆਉਣਗੀਆਂ, ਸਾਡੇ ਤੋਂ ਵੋਟਾਂ ਮੰਗਣਗੀਆਂ, ਉਹ ਸਾਡੇ ਛੇ ਸਵਾਲਾਂ ਦਾ ਜਿਹੜਾ ਹੈਗਾ ਜਵਾਬ ਦੇ ਦੇਵੇ, ਉਹਦੇ ਲਈ ਉਹਨਾਂ ਦੇ ਕੋਲ ਕੀ ਜਿਹੜਾ ਹੈਗਾ ਪਲਾਨ ਆ।
ਤੁਸੀਂ ਦੇਖੋ ਕਿ ਮੁੱਦਿਆਂ ਦੀ ਗੱਲ ਰਾਜਨੀਤਿਕ ਪਾਰਟੀਆਂ ਵੱਲੋਂ ਬਿਲਕੁਲ ਵੀ ਜਿਹੜੀ ਉਭਾਰਨ ਦੀ ਗੱਲ ਨਹੀਂ ਕੀਤੀ ਜਾ ਰਹੀ, ਲੇਕਿਨ ਜਨਤਾ ਦੇ ਵਿੱਚ ਜਾ ਰਹੇ ਨੇ ਆਪਣੇ ਪ੍ਰਚਾਰ ਦੇ ਲਈ, ਵੋਟਾਂ ਮੰਗਣ ਦੇ ਲਈ। ਹੁਣ ਜੇਕਰ ਅਸੀਂ ਮੁੱਦਿਆਂ ਦੀ ਗੱਲ ਤੇ ਆ ਜਾਈਏ ਤਾਂ ਮੁੱਦੇ ਖਾਸ ਤੌਰ ਤੇ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਵੈਸੇ ਤਾਂ ਅਸੀਂ ਦੇਸ਼ ਦੀ ਵੀ ਗੱਲ ਕਰ ਲਈਏ ਤੇ ਲਗਭਗ ਜਿਹੜੇ ਨੇ ਮੁੱਦੇ ਬਰਾਬਰ ਹੀ ਹੁੰਦੇ ਨੇ, ਇੱਕੋ ਤਰ੍ਹਾਂ ਦੇ ਹੀ ਜਿਹੜੇ ਸਾਰੇ ਲੋਕਾਂ ਦੇ ਮੁੱਦੇ ਹੁੰਦੇ ਨੇ, ਕਿਉਂਕਿ ਕਿਹਾ ਜਾਂਦਾ ਕਿ ਹਰ ਇੱਕ ਇਨਸਾਨ ਜਿਹੜਾ ਇਸ ਧਰਤੀ ਦੇ ਉੱਤੇ ਪੈਦਾ ਹੋਇਆ, ਰੋਜੀ ਰੋਟੀ ਤੇ ਮਕਾਨ, ਉਸ ਦੀਆਂ ਜਿਹੜੀਆਂ ਵਿਸ਼ੇਸ਼ ਜਿਹੜੀਆਂ ਜ਼ਰੂਰਤਾਂ ਰਹਿੰਦੀਆਂ ਨੇ, ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਮਿਲਣ। ਹੁਣ ਇਹਦੇ ਨਾਲ ਇੱਕ ਕੜੀ ਹੋਰ ਆ ਕੇ ਜੁੜ ਜਾਂਦੀ ਹੈ ਕਿ ਸਿੱਖਿਆ ਦਾ ਅਧਿਕਾਰ, ਮੈਡੀਕਲ ਸਹੂਲਤਾਂ ਜਿਹੜੀਆਂ ਇਹ ਵੀ ਬੜੀਆਂ ਲਾਜ਼ਮੀ ਅੱਜ ਦੇ ਸਮੇਂ ਦੇ ਵਿੱਚ ਹੋ ਗਈਆਂ ਨੇ। ਪਰ ਕਿਹੜੀ ਪਾਰਟੀ, ਕਿਹੜੀ ਸਰਕਾਰ ਆਪਣੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਚਾਹੇ ਹੋਵੇ, ਵੱਖ-ਵੱਖ ਸੂਬਿਆਂ ਦੇ ਲੋਕਾਂ ਨੂੰ ਹੋਵੇ ਜਾਂ ਫਿਰ ਪੰਜਾਬ ਦੇ ਲੋਕਾਂ ਨੂੰ ਹੋਵੇ, ਇਹ ਜਿਹੜੀਆਂ ਸਹੂਲਤਾਂ ਦਿੰਦੀ ਆ। ਹੁਣ ਮੁੱਦਿਆਂ ਦੀ ਗੱਲ ਕਰ ਲਈਏ, ਸਭ ਤੋਂ ਪਹਿਲਾਂ ਆਉਂਦੇ ਹਾਂ ਅਸੀਂ ਲੁਧਿਆਣੇ ਤੇ। ਲੁਧਿਆਣੇ ਦੀ ਗੱਲ ਕਰੀਏ ਤਾਂ ਪਿਛਲੇ ਲੰਬੇ ਸਮੇਂ ਤੋਂ ਲੁਧਿਆਣਾ ਦੇ ਵਿੱਚ ਬੁੱਢਾ ਨਾਲਾ ਹੈ। ਬੁੱਢੇ ਨਾਲੇ ਦੀ ਗੱਲ ਕਿਹੜੀ ਪਾਰਟੀ ਅੱਜ ਲੋਕ ਸਭਾ ਚੋਣਾਂ ਦੇ ਵਿੱਚ ਕਰ ਰਹੀ ਹੈ? ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਪੂਰਾ ਪ੍ਰਚਾਰ ਜਿਹੜਾ ਹੈਗਾ ਸ਼ੁਰੂ ਹੋ ਜਾਣਾ ਹੈਗਾ, ਉਹ ਸ਼ੁਰੂ ਹੋ ਜਾਵੇ, ਲੇਕਿਨ ਫਿਲਹਾਲ ਦੀ ਗੱਲ ਕਰੀਏ, ਅੱਜ ਦੀ ਗੱਲ ਕਰੀਏ ਤਾਂ ਅੱਜ ਜਿਹੜੀ ਹੈਗੀ ਲੜਾਈ ਸਿਰਫ ਤੇ ਸਿਰਫ ਜਿਹੜੀ ਚਿਹਰਿਆਂ ਦੀ ਰਹਿ ਗਈ ਹੈ। ਜਿਹੜਾ ਹਮੇਸ਼ਾ ਹੀ ਵੈਸੇ ਤਾਂ ਜਿਹੜੀ ਹੈਗੀ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਨੇ। ਇਸ ਵਾਰ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਿਹੜਾ ਮੁੱਦਾ ਕਿੰਨਾ ਅਹਿਮ ਹੋਵੇਗਾ ਤੇ ਖਾਸ ਤੌਰ ਤੇ ਲੋਕਾਂ ਦੇ ਵਿੱਚ ਕਿਹੜਾ ਮੁੱਦਾ ਜਿਹੜਾ ਹੈਗਾ ਚਰਚਾ ਦਾ ਵਿਸ਼ਾ ਬਣਦਾ ਹੈ, ਕਿਉਂਕਿ ਹੋਰ ਮੁੱਦਿਆਂ ਦੀ ਅਸੀਂ ਗੱਲ ਕਰ ਲਈਏ ਤੇ ਮੁੱਦਿਆਂ ਦੇ ਵਿੱਚ ਤਾਂ ਬੇਰੋਜ਼ਗਾਰੀ ਵੀ ਬਹੁਤ ਹੈ, ਸਾਡੇ ਨੌਜਵਾਨ ਨੌਕਰੀਆਂ ਬਹੁਤ ਮੰਗਦੇ ਨੇ। ਕਿੰਨੀਆਂ ਕੁ ਨੌਕਰੀਆਂ ਜਿਹੜੀਆਂ ਸਾਡੇ ਨੌਜਵਾਨਾਂ ਨੂੰ ਕਿਹੜੀ ਸਰਕਾਰ ਨੇ ਕਿਹੜੇ ਸਮੇਂ ਦੇ ਵਿੱਚ ਕਿੰਨੀਆਂ ਕੁ ਦਿੱਤੀਆਂ, ਅੰਕੜੇ ਤੁਹਾਡੇ ਸਾਰਿਆਂ ਦੇ ਕੋਲ ਪਏ ਨੇ। ਗੂਗਲ ਤੇ ਜਾਓ ਤੁਸੀਂ ਜਿਹੜਾ ਹੈਗਾ ਬੜੇ ਵਧੀਆ ਤਰੀਕੇ ਦੇ ਨਾਲ ਸਾਰੀਆਂ ਚੀਜ਼ਾਂ ਚੈੱਕ ਕਰ ਲੈ ਸਕਦੇ ਹੋ ਕਿ ਕਿਹੜੀ ਪਾਰਟੀ ਦੀ ਕਿੰਨੀ ਕਾਰਗੁਜ਼ਾਰੀ ਆ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਦਾਅਵਾ ਤੇ ਵਾਅਦਾ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਸਿੱਖਿਆ ਦੇ ਵਿਸਤਾਰ ਦੇ ਲਈ ਸਕੂਲ ਆਫ ਐਮੀਨੈਂਸ ਤੇ ਨਾਲ ਦੀ ਨਾਲ ਅਸੀਂ ਗੱਲ ਕਰੀਏ ਸਿਹਤ ਸਹੂਲਤਾਂ ਦੀ, ਜਿਸ ਤੇ ਚੱਲਦੇ ਹੋਏ ਮੁਹੱਲਾ ਕਲੀਨਿਕਾਂ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ। ਪਰ ਨਾਲ ਹੀ ਜੇਕਰ ਇਸ ਦੇ ਘੋਖ ਦੇ ਵਿੱਚ ਜਾਈਏ, ਇਸ ਦੀ ਪੜਤਾਲ ਦੇ ਵਿੱਚ ਜਾਈਏ, ਜ਼ਮੀਨੀ ਸਤਰ ਦੀ ਗੱਲ ਕਰੀਏ ਤਾਂ ਚੀਜ਼ਾਂ ਬੜੀਆਂ ਅਹਿਮ ਨੇ, ਜਿਹੜੇ ਤੱਥ ਨੇ ਉਹ ਬੜਾ ਧਿਆਨ ਮੰਗਦੇ ਨੇ। ਇੱਕ ਹਸਪਤਾਲ ਦੇ ਵਿੱਚ, ਪੰਜਾਬ ਦਾ ਹੀ ਹਸਪਤਾਲ ਆ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆ, ਤੇ ਇੱਕ ਹਸਪਤਾਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਜਿਹੜੀ ਪ੍ਰੈਗਨੈਂਟ ਲੇਡੀ ਜਿਹੜੀ ਹੈਗੀ ਇੱਕ ਹਸਪਤਾਲ ਦੇ ਵਿੱਚ ਦਾਖਲ ਹੈ ਤੇ ਉੱਥੇ ਚੂਹਿਆਂ ਦੀ ਭਰਮਾਰ, ਕੀ ਇਹ ਲੋਕ ਸਭਾ ਚੋਣਾਂ ਦਾ ਜਿਹੜਾ ਸਾਡਾ ਮੁੱਦਾ ਨਹੀਂ ਹੈ ਕਿ ਜਿਹੜੀਆਂ ਸਹੂਲਤਾਂ ਨੇ ਇਸ ਪੱਧਰ ਦੀਆਂ ਹੋਣ? ਇੱਕ ਪ੍ਰੈਗਨੈਂਟ ਲੇਡੀ ਹੋਵੇ, ਕਿਸ ਤਰੀਕੇ ਦਾ ਜਿਹੜਾ ਹੈਗਾ ਖਦਸ਼ਾ ਹੋਏਗਾ, ਉਸਦੀ ਜਾਨ ਨੂੰ ਜਿਹੜਾ ਹੈਗਾ ਕਿੰਨਾ ਖਤਰਾ ਹੋਏਗਾ, ਨਵ ਜੰਮਾ ਜਿਹੜਾ ਬੱਚਾ ਹੋਏਗਾ ਉਹਦੇ ਉੱਤੇ ਕਿਸ ਤਰੀਕੇ ਦੀਆਂ ਜਿਹੜੀਆਂ ਇਹ ਚੀਜ਼ਾਂ ਪੈਣਗੀਆਂ, ਕਿੰਨਾ ਉਹਦੀ ਜਾਨ ਨੂੰ ਖਤਰਾ ਹੋਏਗਾ, ਕਿੰਨੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਉਹਨੂੰ ਲੱਗ ਸਕਦੀਆਂ ਨੇ, ਜੋ ਆਲੇ ਦੁਆਲੇ ਚੂਹੇ ਜਿਹੜੇ ਨੇ ਲਗਾਤਾਰ ਖੌਰੂ ਪਾਉਂਦੇ ਹੋਏ ਜਿਹੜੇ ਨਜ਼ਰ ਆਉਣ।
ਇਹ ਤਾਂ ਜਿਹੜੀ ਹੈਗੀ ਵੀਡੀਓ ਬੜੇ ਵੱਡੇ ਪੱਧਰ ਦੇ ਉੱਤੇ ਵਾਇਰਲ ਵੀ ਹੋ ਗਈ। ਹੁਣ ਤੁਸੀਂ ਗੱਲ ਕਰ ਦੋ ਇੱਕ ਹੋਰ ਹਸਪਤਾਲ, ਜਿਹਦੇ ਵਿੱਚ ਹਸਪਤਾਲ ਦੀ ਅਸੀਂ ਗੱਲ ਕਰੀਏ ਤਾਂ ਇੱਕ ਬੈੱਡ ਦੇ ਉੱਤੇ ਇੱਕ ਬੰਦਾ ਜਿਹੜਾ ਹੈਗਾ ਲੇਟਿਆ ਹੋਇਆ, ਉਹਦਾ ਆਪਰੇਸ਼ਨ ਹੋਇਆ ਤੇ ਨਾਲ ਹੀ ਉਹਦੇ ਬੈੱਡ ਦੇ ਉੱਤੇ, ਦੂਜੇ ਬੈੱਡ ਦੇ ਉੱਤੇ ਇੱਕ ਮ੍ਰਿਤਕ ਦੇਹ ਪਈ ਹੋਈ ਆ। ਕਿਸ ਤਰੀਕੇ ਦੇ ਸਵਾਲਾਤ, ਕਿਸ ਤਰੀਕੇ ਦੇ ਮਨੋਭਾਵ, ਜਿਸ ਬੰਦੇ ਦਾ ਆਪਰੇਸ਼ਨ ਹੋਇਆ ਹੋਏਗਾ ਮਾਨਸਿਕ ਤੌਰ ਤੇ ਕੀ ਉਹ ਤੰਦਰੁਸਤ ਹੋ ਸਕੇਗਾ ਜਿਹਦੇ ਨਾਲ ਇੱਕ ਮ੍ਰਿਤਕ ਦੇਹ ਪਈ ਹੋਵੇਗੀ? ਉਹ ਵੀ ਤਾਂ ਜਿਹੜਾ ਸਾਡਾ ਜਿਹੜਾ ਹੈਗਾ ਇੱਕ ਤਰੀਕੇ ਦੇ ਨਾਲ ਲੋਕਾਂ ਦਾ ਜਿਹੜਾ ਹੈਗਾ ਮੁੱਦਾ ਹੈ। ਬੇਸ਼ੱਕ ਦਾਅਵੇ ਤੇ ਵਾਅਦੇ ਜਿਹੜੇ ਨੇ ਵੱਡੇ ਵੱਡੇ ਹੁੰਦੇ ਨੇ, ਲੇਕਿਨ ਜ਼ਮੀਨੀ ਹਕੀਕਤ ਸਮੇਂ-ਸਮੇਂ ਤੇ ਜਿਹੜਾ ਹੈਗਾ ਲੋਕਾਂ ਦਾ ਧਿਆਨ ਮੰਗਦੀ ਆ। ਅਸੀਂ ਸਿੱਖਿਆ ਦੀ ਗੱਲ ਕਰ ਲਈ ਆ, ਅਸੀਂ ਨਾਲ ਦੀ ਨਾਲ ਗੱਲ ਕਰ ਲਈ ਆ ਸਿਹਤ ਸਹੂਲਤਾਂ ਦੀ ਗੱਲ ਕਰ ਲਈ ਆ, ਅਸੀਂ ਬੁੱਢੇ ਨਾਲੇ ਦੀ ਗੱਲ ਕਰ ਲਈ ਆ। ਬੁੱਢੇ ਨਾਲੇ ਦੀ ਵੀ ਗੱਲ ਕਰੀਏ ਤੇ ਇੱਕ ਤਰੀਕੇ ਦੇ ਨਾਲ ਇਹਦੇ ਨਾਲ ਹੀ ਜਿਹੜੀਆਂ ਸਿਹਤ ਸਹੂਲਤਾਂ ਮਿਲ ਜਾਂਦੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਬੁੱਢਾ ਨਾਲਾ ਚੱਲਦਾ ਹੈ, ਬਾਰਿਸ਼ ਦੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੀ ਬਦਬੂ ਉੱਥੇ ਆਲੇ ਦੁਆਲੇ ਦੇ ਲੋਕਾਂ ਦੇ ਵਿੱਚ ਫੈਲ ਜਾਂਦੀ ਆ, ਉਹਦੇ ਤੋਂ ਵੀ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਜਿਹੜੀਆਂ ਫੈਲਣ ਦਾ ਜਿਹੜਾ ਹੈਗਾ ਡਰ ਬਣਿਆ ਰਹਿੰਦਾ ਹੈ। ਹੁਣ ਇਹਨਾਂ ਚੀਜ਼ਾਂ ਤੋਂ ਹਟ ਕੇ ਹੋਰ ਜਿਹੜਾ ਮੁੱਦਾ ਬਹੁਤ ਧਿਆਨ ਮੰਗਦਾ, ਬੰਦੀ ਸਿੰਘਾਂ ਦੀ ਰਿਹਾਈ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲਗਾਤਾਰ ਬਹੁਤ ਸਾਰੇ ਲੋਕਾਂ ਦੇ ਵੱਲੋਂ ਲਗਾਤਾਰ ਜਿਹੜਾ ਹੈਗਾ ਕੰਮ ਕੀਤਾ ਜਾਂਦਾ ਰਿਹਾ, ਲੇਕਿਨ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੀ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਮੁੱਦਾ ਬਣਦਾ ਹੈ? ਬੰਦੀ ਸਿੰਘਾਂ ਦੀ ਰਿਹਾਈ ਹੁੰਦੀ ਹੈ? ਕਿਹੜੀ ਪਾਰਟੀ ਕਿੰਨੀ, ਕਹਿੰਦੇ ਨੇ ਕਿ ਦਾਅਵਾ ਹਰ ਇਨਸਾਨ ਕਰ ਸਕਦਾ। ਅੱਜ ਇੱਥੇ ਇਸ ਮੰਚ ਤੋਂ ਮੈਂ ਬੈਠੀ ਹੋਈ ਹਾਂ, ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਜ਼ੁਬਾਨ ਆਪਣੀ ਹੈ, ਕੋਈ ਵੀ ਦਾਅਵਾ ਕਰਦੀ ਏ, ਲੇਕਿਨ ਇਸ ਦਾਅਵੇ ਦੇ ਉੱਤੇ ਅਸੀਂ ਕਿੰਨਾ ਖਰੇ ਉਤਰਦੇ ਹਾਂ? ਰਾਜਨੀਤਿਕ ਪਾਰਟੀਆਂ ਦੇ ਆੜੇ, ਰਾਜਨੀਤਿਕ ਪਾਰਟੀਆਂ ਦੇ ਅੱਗੇ ਇਹ ਸਵਾਲ ਜਿਹੜੇ ਵੱਡੇ ਹੁੰਦੇ ਨੇ, ਪਰ ਉਹਨਾਂ ਨੂੰ ਉਹ ਕਿੰਨਾ ਕੁ ਨਿਭਾਉਂਦੀਆਂ ਨੇ ਇਹ ਸਮਾਂ ਦੱਸ ਦਿੰਦਾ, ਕਿਉਂਕਿ ਪਿਛਲੀਆਂ ਵੀ ਸਾਰੀਆਂ ਚੀਜ਼ਾਂ ਅਸੀਂ ਦੇਖ ਲਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੀਆਂ ਅਸੀਂ ਚੀਜ਼ਾਂ ਦੇਖ ਲੈਣੀਆਂ ਨੇ। ਮੇਰਾ ਕਹਿਣ ਤੋਂ ਭਾਵ ਕਿ ਬੰਦੀ ਸਿੰਘਾਂ ਦੀ ਰਿਹਾਈ, ਸਿਹਤ ਸਹੂਲਤਾਂ, ਬੇਰੋਜ਼ਗਾਰੀ, ਕਿੰਨੇ ਲੋਕਾਂ ਦੇ ਕੋਲ ਨੌਕਰੀਆਂ ਨੇ, ਕਿੰਨੇ ਲੋਕਾਂ ਦੇ ਕੋਲ ਜਿਹੜੀ ਨੌਕਰੀ ਨਹੀਂ ਆ। ਉਸ ਤੋਂ ਬਾਅਦ ਸਾਡੇ ਬੱਚੇ ਲਗਾਤਾਰ ਜਿਹੜਾ ਹੈਗਾ ਆਪਣੇ ਭਾਰਤ ਨੂੰ ਛੱਡ ਕੇ, punjab ਨੂੰ ਛੱਡ ਕੇ, ਵੱਖ-ਵੱਖ ਸੂਬਿਆਂ ਨੂੰ ਛੱਡ ਕੇ ਦੂਸਰੇ ਦੇਸ਼ਾਂ ਦੇ ਵੱਲ ਜਾ ਰਹੇ ਨੇ। ਮਹਿੰਗਾਈ ਬਹੁਤ ਵੱਡਾ ਮੁੱਦਾ ਹੈ। ਬਹੁਤ ਸਾਰੇ ਮੁੱਦੇ ਹੋਰ ਵੀ ਬਹੁਤ ਅਹਿਮ ਨੇ। ਬਹੁਤ ਸਾਰੇ ਲੋਕਾਂ ਦੇ ਨਾਲ, ਚਾਹੇ ਅਸੀਂ ਐਨ ਆਰ ਆਈ ਲੋਕਾਂ ਦੀ ਗੱਲ ਕਰ ਲਈਏ, ਐਨ ਆਰ ਆਈ ਲੋਕਾਂ ਦੇ ਨਾਲ ਬਹੁਤ ਸਾਰੀਆਂ ਧੋਖਾਧੜੀ ਹੋ ਜਾਂਦੀਆਂ ਨੇ। ਉਹਨਾਂ ਲੋਕਾਂ ਦਾ ਜਿਹੜਾ ਹੈਗਾ ਖਿਆਲ ਕਿਹਨੇ ਰੱਖਣਾ? ਉਹ ਵੀ ਤਾਂ ਸਾਡੀ ਸਰਕਾਰ ਨੇ ਰੱਖਣਾ ਹੈ। ਲੇਕਿਨ ਇਹਨਾਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਕਿਹੜਾ ਮੁੱਦਾ ਅਹਿਮ ਹੋਵੇਗਾ, ਕਿਹੜਾ ਮੁੱਦਾ ਲੋਕ ਜਿਹੜਾ ਹੈਗਾ ਪਸੰਦ ਕਰਨਗੇ, ਕਿਹੜੀ ਪਾਰਟੀ ਕਿਹੜੇ ਮੁੱਦੇ ਨੂੰ ਕਿੰਨੀ ਵਧੀਆ ਤਰੀਕੇ ਦੇ ਨਾਲ ਜਿਹੜਾ ਉਭਾਰ ਕੇ ਲੋਕਾਂ ਦੇ ਸਨਮੁਖ ਰੱਖਦੀ ਆ, ਸਨਮੁਖ ਰੱਖ ਦੇਣਗੇ।
ਪਹਿਲਾਂ ਵੀ ਰੱਖਿਆ ਜਾਂਦਾ, ਪਹਿਲੀ ਵਾਰੀ ਨਹੀਂ ਹੋਣਾ, ਲੇਕਿਨ ਸਨਮੁਖ ਰੱਖਣ ਤੋਂ ਬਾਅਦ ਜਦੋਂ ਸਰਕਾਰ ਬਣ ਜਾਂਦੀ ਹੈ, ਸਰਕਾਰ ਬਣਨ ਤੋਂ ਬਾਅਦ ਕਿਹੜਾ ਮੈਂਬਰ ਪਾਰਲੀਮੈਂਟ ਜਦੋਂ ਸਦਨ ਦੇ ਵਿੱਚ ਜਾਏਗਾ, ਸਾਡੇ ਲੋਕਾਂ ਦੀ ਆਵਾਜ਼ ਉਠਾਏਗਾ? ਜੇਕਰ ਉਹਨੇ ਮਹਿੰਗਾਈ ਦੇ ਮੁੱਦੇ ਦੀ ਅੱਜ ਗੱਲ ਕਰ ਦਿੱਤੀ, ਲੋਕ ਸਭਾ ਚੋਣਾਂ ਦੇ ਦੌਰਾਨ ਗੱਲ ਕਰ ਦਿੱਤੀ, ਲੇਕਿਨ ਜਦੋਂ ਸਰਕਾਰ ਬਣ ਗਈ, ਉੱਥੇ ਜਾ ਕੇ ਜਦੋਂ ਉਹਨੂੰ ਮੈਂਬਰ ਪਾਰਲੀਮੈਂਟ ਕਿਸੇ ਵੀ ਹਲਕੇ ਦੇ ਲੋਕਾਂ ਨੇ ਬਣਾ ਦਿੱਤਾ, ਉਦੋਂ ਜਾ ਕੇ ਜੇਕਰ ਉਹ ਗੱਲ ਨਹੀਂ ਕਰਦਾ ਤਾਂ ਇੱਕ ਤਰੀਕੇ ਦੇ ਨਾਲ ਕਹਿੰਦੇ ਨੇ ਕਿ ਉਹ ਪੰਜਾਬ ਦੇ ਨਾਲ ਜਿਹੜਾ ਹੈਗਾ ਧਰੋਹ ਕਰ ਰਿਹਾ। ਚਿਹਰਿਆਂ ਦੀ ਲੜਾਈ ਦੇ ਵਿੱਚ ਹਰ ਇੱਕ ਪਾਰਟੀ ਦੇ, ਹਰ ਇੱਕ ਨੇਤਾ ਦੇ ਆਪਣੇ ਨਿੱਜੀ ਹਿੱਤ ਲੁਕੇ ਹੋਏ ਨੇ। ਆਪਣੇ ਹਿੱਤਾਂ ਦੀ ਖਾਤਰ ਉਹ ਇੱਕ ਪਾਰਟੀ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਰਹੇ ਆ। ਲੋਕਾਂ ਦੇ ਵਿੱਚ ਉਭਾਰਨ ਦਾ ਯਤਨ ਇਹੀ ਕੀਤਾ ਜਾਂਦਾ ਹੈ ਕਿ ਪੰਜਾਬ ਦੇ ਹਿੱਤਾਂ ਦੀ ਖਾਤਰ। ਮੈਂ ਤੁਹਾਡੇ ਸਾਰਿਆਂ ਤੋਂ ਇੱਕ ਸਵਾਲ ਕਰਦੀ ਹਾਂ, ਇੱਕ ਸਵਾਲ ਜ਼ਰੂਰ ਪੁੱਛਦੀ ਹਾਂ ਕਿ ਤੁਸੀਂ ਵੀ ਬਹੁਤ ਸਾਰੇ ਲੋਕ ਹੋ, ਤੁਹਾਡੇ ਨਾਲ ਵੀ ਬਹੁਤ ਸਾਰੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਆਗੂ ਜੁੜੇ ਹੋਣਗੇ, ਚਾਹੇ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਾਂ, ਚਾਹੇ ਮੈਂ ਕਾਂਗਰਸ ਦੀ ਗੱਲ ਕਰ ਲਾਂ, ਆਮ ਆਦਮੀ ਪਾਰਟੀ ਦੀ ਗੱਲ ਕਰ ਲਾਂ, ਜਾਂ ਫਿਰ ਸੱਜੀਆਂ ਖੱਬੀਆਂ ਕਿਸੇ ਵੀ ਪਾਰਟੀ ਦੀ ਗੱਲ ਕਰ ਲਾਂ। ਤੁਸੀਂ ਦੇਖੋ ਕਿ ਜਿਹੜੇ ਆਗੂ ਤੁਹਾਡੇ ਨਾਲ ਦਾਅਵਾ ਤੇ ਵਾਅਦਾ ਕਰਦੇ ਨੇ ਕਿ ਤੁਹਾਡੇ ਮੁੱਦੇ ਉਭਾਰੇ ਜਾਣਗੇ, ਜਦੋਂ ਚਾਹੇ ਮੈਂ ਭਾਰਤੀ ਜਨਤਾ ਪਾਰਟੀ ਦੀ ਵੀ ਸਪੋਜ਼ ਕਰੋ, ਇੱਕ ਬੰਦਾ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਜਿਹੜਾ ਕਾਂਗਰਸ ਦੇ ਵਿੱਚ ਚਲਾ ਗਿਆ, ਕਾਂਗਰਸ ਵਾਲਾ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਚਲਾ ਗਿਆ, ਜਾਂ ਫਿਰ ਕੋਈ ਬੰਦਾ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਜਿਹੜਾ ਕਿ ਜਿਸ ਤਰੀਕੇ ਨਾਲ ਪਵਨ ਕੁਮਾਰ ਟੀਨੂ ਨੇ ਜਿਹੜਾ ਹੈਗਾ ਹੁਣ ਕੀਤਾ ਹੈਗਾ, ਉਹ ਇੱਧਰ ਜਿਹੜਾ ਹੈਗਾ ਜਲੰਧਰ ਹਲਕੇ ਤੋਂ ਜਿਹੜੀ ਉਹਨਾਂ ਨੂੰ ਸੀਟ ਦਿੱਤੀ ਗਈ ਹੈ, ਇੱਧਰ ਕਾਂਗਰਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਆ ਗਏ ਨੇ। ਇਹ ਬੰਦਿਆਂ ਨੇ ਜਦੋਂ ਤੁਹਾਡੇ ਵਿੱਚ ਵਿਚਰੇ, ਕੀ ਇਹਨਾਂ ਨੇ ਤੁਹਾਡੇ ਤੋਂ ਇੱਕ ਵਾਰ ਵੀ ਇਹ ਗੱਲ ਪੁੱਛੀ ਕਿ ਇਹ ਪਾਰਟੀ ਸਾਡੇ ਲਈ ਠੀਕ ਨਹੀਂ ਆ, ਅਸੀਂ ਦੂਜੀ ਪਾਰਟੀ ਦੇ ਵਿੱਚ ਚਲੇ ਜਾਈਏ? ਇੱਕ ਸਮੇਂ ਦੇ ਵਿੱਚ ਤੁਹਾਡੇ ਲਈ ਇੱਕ ਪਾਰਟੀ ਬੜੀ ਅਹਿਮ ਰਹਿੰਦੀ ਹੈ, ਉਸ ਦੇ ਸਿਧਾਂਤਾਂ ਦੇ ਉੱਤੇ ਕੋਈ ਵੀ ਰਾਜਨੀਤਿਕ ਆਗੂ ਪਹਿਰਾ ਦਿੰਦਾ ਹੈ, ਲੇਕਿਨ ਸਮਾਂ ਪੈਣ ਤੇ ਹੀ ਉਹੀ ਆਗੂ ਦੂਸਰੀ ਪਾਰਟੀ ਦੇ ਗੁਣਗਾਨ ਕਰਦਾ ਹੋਇਆ ਨਜ਼ਰ ਆਉਂਦਾ ਹੈ। ਵੱਡੀਆਂ ਉਦਾਹਰਨਾਂ ਸਾਡੇ ਸਾਹਮਣੇ ਨੇ, ਜਿਨ੍ਹਾਂ ਦੇ ਸੁਸ਼ੀਲ ਰਿੰਕੂ, ਸ਼ੀਤਲ ਅੰਗੁਰਾਲ, ਰਵਨੀਤ ਬਿੱਟੂ ਤੇ ਨਾਲ ਦੀ ਨਾਲ ਹੁਣ ਚਰਚਾ ਵਿਜੇ ਸਾਂਪਲਾ ਦੀ ਵੀ ਚੱਲ ਰਹੀ ਹੈ ਕਿ ਵਿਜੇ ਸਾਂਪਲਾ ਨੂੰ ਵੀ ਜਿਹੜਾ ਹੈਗਾ ਦੂਸਰੇ ਕਿਸੇ ਪਾਰਟੀ ਤੋਂ ਵੱਖ-ਵੱਖ ਪਾਰਟੀਆਂ ਦੇ ਵੱਲੋਂ ਜਿਹੜਾ ਹੈਗਾ ਆਫਰ ਆ ਰਹੇ ਆ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਕਿ ਹੁਸ਼ਿਆਰਪੁਰ ਸੀਟ ਤੋਂ ਹੁਣ ਜਿਹੜਾ ਹੈਗਾ ਵਿਜੇ ਸਾਂਪਲਾ ਜਿਹੜਾ election ਲੜਨਗੇ ਤੇ ਭਾਰਤੀ ਜਨਤਾ ਪਾਰਟੀ ਨੂੰ ਅਲਵਿਦਾ ਆਖ ਜਾਣਗੇ। ਕੀ ਵਾਕਈ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਤੁਹਾਡੇ ਨਾਲ ਜਿਹੜੇ ਰਾਜਨੀਤਿਕ ਆਗੂਆਂ ਦੇ ਨਾਲ ਲੋਕ ਜੁੜੇ ਹੋਏ ਨੇ, ਬੇਹੱਦ ਲਾਜ਼ਮੀ ਆ ਕਿ ਇੱਕ ਵਾਰ ਉਹਨਾਂ ਦੀ ਰਾਏ ਲੈਣੀ? ਖਾਸ ਤੌਰ ਤੇ ਹਰ ਇੱਕ ਬੰਦੇ ਦੇ ਨਾਲ ਬੇਸ਼ੱਕ ਗੱਲ ਨਹੀਂ ਕੀਤੀ ਜਾਂਦੀ, ਲੇਕਿਨ ਜਿਹੜਾ ਅਹਿਮ ਧੜਾ ਹਰ ਇੱਕ ਰਾਜਨੀਤਿਕ ਆਗੂ ਦੇ ਆਲੇ ਦੁਆਲੇ ਵੀਹ ਪੱਚੀ ਬੰਦਿਆਂ ਦਾ ਇੱਕ ਗਰੁੱਪ ਅਜਿਹਾ ਜ਼ਰੂਰ ਹੁੰਦਾ ਜਿਸ ਦੇ ਨਾਲ ਉਹ ਵਿਸ਼ੇਸ਼ ਚਰਚਾ ਕਰਦੇ ਆ। ਉਹਨਾਂ ਨੂੰ ਜ਼ਰੂਰ ਪੁੱਛ ਲਿਆ ਕਰੋ ਕਿ ਸਾਡੇ ਲਈ ਇਹ ਕੀ ਆ, ਕਿਉਂਕਿ ਹੁਣ ਜੇਕਰ ਉਦਾਹਰਨ ਲੈ ਲਈਏ ਤਾਂ ਹੁਣ ਵੱਡੇ ਤੌਰ ਤੇ ਜਦੋਂ ਸੁਖਦੇਵ ਸਿੰਘ ਢੀਂਡਸਾ ਨੇ ਇਹ ਗੱਲ ਕੀਤੀ ਕਿ ਉਸਨੇ ਪਾਰਟੀ ਦੇ ਜਿਹੜੇ ਹੋਰ ਬੰਦੇ ਸੀ, ਉਹਨਾਂ ਦੇ ਨਾਲ ਜਿਹੜੇ ਵੱਖ-ਵੱਖ ਜਿਹੜੇ ਲੋਕ ਜੁੜੇ ਹੋਏ ਸੀ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਾ ਜਾਓ, ਤੁਹਾਡੇ ਨਾਲ ਧੋਖਾ ਹੋ ਜਾਣਾ। ਜਦੋਂ ਉਹਨਾਂ ਨੇ ਆਪਣੇ ਪੁੱਤਰ ਦੇ ਲਈ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਸੰਗਰੂਰ ਹਲਕੇ ਤੋਂ ਜਿਹੜਾ ਹੈਗਾ ਟਿਕਟ ਮਿਲ ਜਾਵੇ, ਇਸ ਦੇ ਚੱਲਦੇ ਹੋਏ ਫੈਸਲਾ ਲੈ ਲਿਆ। ਫੈਸਲਾ ਤਾਂ ਲੈ ਲਿਆ, ਪਰ ਅੱਗੋਂ ਹੋਇਆ ਕੀ? ਹੁਣ ਜੇਕਰ ਫੇਰ ਗੱਲ ਕਰ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਹੈ ਕਿ ਦੁਬਾਰਾ ਉਹਨਾਂ ਨੇ ਖੜਾ ਹੋਣਾ ਹੈ, ਪੱਬਾਂ ਭਾਰ ਹੋਣਾ ਹੈ। ਸੁਖਬੀਰ ਸਿੰਘ ਬਾਦਲ ਵਾਰ-ਵਾਰ ਜਿਹੜਾ ਹੈਗਾ ਮਾਫੀ ਮੰਗਦੇ ਹੋਏ ਨਜ਼ਰ ਆਉਂਦੇ ਨੇ, ਲੇਕਿਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਹੀ ਸਰਪ੍ਰਸਤ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਦਰਕਿਨਾਰ ਕੀਤਾ। ਉਹਨਾਂ ਦੇ ਕਹਿਣ ਦੇ ਮੁਤਾਬਿਕ ਸੁਖਦੇਵ ਸਿੰਘ ਢੀਂਡਸਾ ਕਹਿੰਦੇ ਨੇ ਕਿ ਸਾਡੇ ਨਾਲ ਜਿਹੜਾ ਹੈਗਾ ਧੋਖਾ ਹੋ ਗਿਆ। ਪਰਮਿੰਦਰ ਸਿੰਘ ਢੀਂਡਸਾ ਨੂੰ ਉਹਨਾਂ ਨੇ ਕਿਹਾ ਸੀ ਅਸੀਂ ਟਿਕਟ ਦੇਵਾਂਗੇ। ਹੁਣ ਕੀ ਸੁਖਦੇਵ ਸਿੰਘ ਢੀਂਡਸਾ ਬਰਨਾਲਾ ਪਰਿਵਾਰ ਦੇ ਨਾਲ ਜਾ ਕੇ ਜਿਹੜਾ ਹੈਗਾ ਕੋਈ ਨਵੀਂ ਜਿਹੜੀ ਇਹ ਚੀਜ਼ ਚੱਲਦੇ ਆ? ਇਸ ਦੇ ਨਾਲ ਹੀ ਹੁਣ ਮੁੱਦਿਆਂ ਦੀ ਗੱਲ, ਚਿਹਰਿਆਂ ਦੀ ਗੱਲ, ਇਸ ਤੋਂ ਬਾਅਦ ਸਿਆਸਤ ਦੇ ਵਿੱਚ ਚੱਲ ਕੀ ਗੁਜ਼ਰਿਆ ਆਉਂਦਿਆਂ ਉਸ ਤੇ ਨਵਜੋਤ ਸਿੰਘ ਸਿੱਧੂ। ਨਵਜੋਤ ਸਿੰਘ ਸਿੱਧੂ ਦੀ ਗੱਲ ਕਰਦੇ ਹਾਂ ਤਾਂ ਨਵਜੋਤ ਸਿੰਘ ਸਿੱਧੂ ਅਜਿਹਾ ਚਿਹਰਾ ਹੈ, ਜਦੋਂ ਵੀ ਜਿੱਥੇ ਵੀ ਕਦਮ ਰੱਖਦੇ ਨੇ ਤਾਂ ਖੜਕਾ ਦੜਕਾ ਤਾਂ ਫਿਰ ਹੋ ਹੀ ਜਾਂਦਾ ਹੈ। ਕੱਲ੍ਹ ਦੀ ਲਗਭਗ ਜਿਹੜੇ ਕਿ ਸਾਰੇ ਟੀਵੀ ਚੈਨਲਸ ਦੇ ਉੱਤੇ ਖਬਰ ਚੱਲ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਆਪਣੀ ਰਿਹਾਇਸ਼ ਦੇ ਉੱਤੇ ਆਪਣੇ ਵੱਖ-ਵੱਖ ਜਿਹੜਾ ਹੈਗਾ ਸਾਥੀਆਂ ਦੇ ਨਾਲ ਜਿਹੜੀ ਹੈਗੀ ਗੱਲਬਾਤ ਕੀਤੀ ਹੈ, ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਉਹਨਾਂ ਦੀ ਗੱਲ ਕਰ ਲਈਏ ਤਾਂ ਇਹਨਾਂ ਦੇ ਵਿੱਚ ਜਿਹੜੇ ਆਪਣੇ ਆਗੂਆਂ ਦੇ ਨਾਲ ਜਿਹੜੇ ਉਹਨਾਂ ਦੇ ਨਾਲ ਸਮੇਂ-ਸਮੇਂ ਤੇ ਵਿਚਰਦੇ ਰਹੇ ਨੇ, ਜਿਨ੍ਹਾਂ ਦੇ ਨਾਲ ਉਹਨਾਂ ਨੇ ਗੱਲ ਕੀਤੀ ਹੈ, ਇਹਨਾਂ ਵਿੱਚ ਮਹੇਸ਼ਇੰਦਰ ਸਿੰਘ ਸਿੱਧੂ, ਕਾਕਾ ਰਜਿੰਦਰ ਸਿੰਘ ਤੇ ਕਮਾਲੂ ਦੇ ਨਾਲ ਜਿਹੜੀ ਹੈਗੀ ਮੀਟਿੰਗ ਕੀਤੀ ਆ। ਚਰਚਾ ਇਹ ਚੱਲ ਰਹੀ ਹੈ ਕਿ ਜਦੋਂ ਤੋਂ ਡਾਕਟਰ ਧਰਮਵੀਰ ਗਾਂਧੀ ਨੂੰ ਜਿਹੜੀ ਹੈਗੀ ਇਹ ਟਿਕਟ ਮਿਲੀ ਹੈਗੀ, ਉਸ ਤੋਂ ਬਾਅਦ ਜਿਹੜਾ ਹੈਗਾ ਇਹ ਜਿਹੜਾ ਘਟਨਾਕ੍ਰਮ ਹੋਇਆ ਏ। ਹੁਣ ਨਵਜੋਤ ਸਿੰਘ ਸਿੱਧੂ, ਕਿਉਂਕਿ ਨਵਜੋਤ ਸਿੰਘ ਸਿੱਧੂ ਦੇ ਨਾਲ ਜਿਹੜੇ ਜਿਹੜੇ ਬੰਦੇ ਖੜੇ, ਉਹਨਾਂ ਦੀ ਇੱਕ ਤਰੀਕੇ ਦੇ ਨਾਲ ਹਮਾਇਤ ਕਰਨਾ, ਉਹਨਾਂ ਦੇ ਨਾਲ ਖੜੇ ਹੋਣਾ ਸਮੇਂ ਦੀ ਮੰਗ ਵੀ ਸੀ ਤੇ ਉਹਨਾਂ ਲੋਕਾਂ ਦੀ ਜ਼ਰੂਰਤ ਵੀ ਸੀ। ਤੇ ਜੇਕਰ ਅਸੀਂ ਨੈਤਿਕ ਕਦਰਾਂ ਕੀਮਤਾਂ ਦੀ ਗੱਲ ਕਰੀਏ ਤੇ ਨੈਤਿਕ ਤੌਰ ਤੇ ਵੀ ਨਵਜੋਤ ਸਿੰਘ ਸਿੱਧੂ ਦਾ ਵੀ ਫਰਜ਼ ਬਣਦਾ ਸੀ ਕਿ ਉਹਨਾਂ ਲੋਕਾਂ ਦੇ ਨਾਲ ਖੜੇ। ਆਪ ਤਾਂ ਨਵਜੋਤ ਸਿੰਘ ਸਿੱਧੂ ਆਈ ਪੀ ਐਲ ਦੇ ਵਿੱਚ ਜਿਹੜਾ ਹੈਗਾ ਕਮੈਂਟਰੀ ਕਰਨ ਚਲੇ ਗਏ, ਬੜੇ ਵਧੀਆ ਕਮੈਂਟਰ ਨੇ, ਤੁਸੀਂ ਸਾਰੇ ਜਾਣਦੇ ਹੋ। ਬੇਸ਼ੱਕ ਜ਼ਰੂਰੀ ਹੈ ਕਿ ਕਮੈਂਟਰੀ ਕਰਦੇ ਰਹੇ ਨੇ, ਪਰ ਜਿਹੜੀ ਇਹ ਮੀਟਿੰਗ ਆ ਹੁਣ, ਇਸਨੇ ਸਿਆਸੀ ਹਲਚਲ ਜਿਹੜੀ ਹੈਗੀ ਪੂਰੀ ਵੱਡੇ ਪੱਧਰ ਦੇ ਉੱਤੇ ਕਰ ਦਿੱਤੀ ਆ। ਖਾਸ ਤੌਰ ਤੇ ਉਹਨਾਂ ਦੀ ਆਪਣੀ ਹੀ ਪਾਰਟੀ ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਜਾਂ ਫਿਰ ਹੋਰ ਆਗੂਆਂ ਦੀ ਗੱਲ ਕਰਾਂ ਤਾਂ ਉਹਨਾਂ ਦੇ ਵਿੱਚ ਕਨਸੋਹਾਂ ਜ਼ਰੂਰ ਚੱਲਣ ਲੱਗ ਪਈਆਂ ਨੇ ਕਿ ਕਿਤੇ ਨਵਜੋਤ ਸਿੰਘ ਸਿੱਧੂ ਕੋਈ ਨਵਾਂ ਖੜਕਾ ਦੜਕਾ ਤਾਂ ਨਹੀਂ ਕਰ ਦੇਣਗੇ। ਕਿੰਨਾ ਕੁ ਖੜਕਾ ਦੜਕਾ ਕਰਦੇ ਨੇ, ਕਿੰਨਾ ਕੁ ਨਹੀਂ ਕਰਦਾ, ਇਹ ਸਮੇਂ ਨੇ ਜਿਹੜਾ ਹਾਲ ਬਿਆਨੀ ਕਰ ਦੇਣੀ ਆ। ਇਸੇ ਨਾਲ ਹੀ ਆ ਜਾਂਦੇ ਆ ਉਸ ਖਬਰ ਤੇ, ਕਿਉਂਕਿ ਮੈਂ ਗੱਲ ਕਹੀ ਸੀ ਕਿ ਅਸੀਂ ਰਾਜਨੀਤਿਕ ਦੇ ਨਾਲ ਨਾਲ ਜਿਹੜਾ ਹੈਗਾ ਸਮਾਜਿਕ ਮੁੱਦਿਆਂ ਦੇ ਉੱਤੇ ਵੀ ਗੱਲ ਕਰਨੀ ਆ। ਗੱਲ ਕਰਨੀ ਆ ਉਸ ਅਹਿਮ ਘਟਨਾ ਦੀ ਜਿਸ ਨੇ Punjab ਦੇ ਲੋਕਾਂ ਨੂੰ ਜਿਹੜਾ ਇੱਕ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਰੂਹ ਰੋਈ, ਰੂਹ ਕੁਰਲਾਈ। ਕਿਸ ਦੇ ਲਈ ਕੁਰਲਾਈ? ਕੁਰਲਾਈ ਉਸ ਬੱਚੀ ਦੇ ਲਈ, ਉਸ ਦਿਲਰੋਜ਼ ਦੇ ਲਈ ਜਿਸ ਦੀ ਉਮਰ ਮਹਿਜ਼ ਪੌਣੇ ਤਿੰਨ ਸਾਲ ਸੀ, ਜਿਸ ਨੂੰ ਜ਼ਿੰਦਗੀ ਦੇ ਬਾਰੇ ਪਤਾ ਹੀ ਕੁਝ ਨਹੀਂ ਸੀ, ਜਿਹੜੀ ਵਿਚਾਰੀ ਭੋਲੀ ਜੀ ਇੱਕ ਛੋਟੀ ਜਿਹੀ ਚਾਕਲੇਟ ਦੇ ਲਾਲਚ ਦੇ ਵਿੱਚ ਆ ਕੇ ਨੀਲਮ ਨਾਮਕ ਆਪਣੀ ਜਿਹੜੀ ਉਹਦੀ ਮਾਤਾ, ਉਹਦੇ ਪਰਿਵਾਰ ਦੀ ਜਿਹੜੀ ਗੁਆਂਢਣ ਸੀ, ਉਹਦੇ ਨਾਲ ਸਕੂਟਰੀ ਤੇ ਬੈਠ ਕੇ ਚਲੀ ਜਾਂਦੀ ਹੈ। ਦੋ ਹਜ਼ਾਰ ਇੱਕੀ ਦੀ ਘਟਨਾ ਹੈ। ਦੋ ਬੱਚਿਆਂ ਦੀ ਮਾਂ ਜਿਹੜੀ ਮਾਨਸਿਕ ਤੌਰ ਤੇ ਬਿਮਾਰ, ਪਤੀ ਦੇ ਨਾਲ ਡਿਵੋਰਸ ਹੋਇਆ ਹੋਇਆ ਅਲੱਗ ਰਹਿ ਰਹੀ ਆ ਤੇ ਮਨ ਦੇ ਵਿੱਚ ਸਾੜਾ, ਈਰਖਾ ਆਪਣੇ ਗੁਆਂਢੀਆਂ ਦੇ ਪ੍ਰਤੀ ਇਸ ਕਦਰ ਰੱਖਦੀ ਹੈ ਕਿ ਮਾਸੂਮ ਦਿਲਰੋਜ਼ ਨੂੰ ਉਸਨੇ ਖਤਮ ਕਰਨ ਲੱਗਿਆਂ, ਜਿਉਂਦੀ ਨੂੰ ਦਫਨ ਕਰਨ ਲੱਗਿਆਂ, ਉਹਦੇ ਉੱਤੇ ਮਿੱਟੀ ਪਾਉਣ ਲੱਗਿਆਂ ਇੱਕ ਪਲ ਵੀ ਕੋਈ ਸੋਚ ਵਿਚਾਰ ਨਹੀਂ ਕੀਤੀ। ਘਟਨਾ ਬੇਹੱਦ ਨਿੰਦਨਯੋਗ, ਲੇਕਿਨ ਨਿੰਦਨਯੋਗ ਹੋਣ ਦੇ ਨਾਲ ਸਮਾਜ ਦਾ ਧਿਆਨ ਵੀ ਮੰਗਦੀ ਹੈ ਕਿ ਸਾਡੇ ਆਲੇ ਦੁਆਲੇ ਕੀ ਕੁਝ ਵਾਪਰ ਰਿਹਾ, ਅਸੀਂ ਇਸ ਦੇ ਉੱਤੇ ਕਿੰਨਾ ਕੁ ਜਿਹੜਾ ਹੈਗਾ ਧਿਆਨ ਦਿੰਦੇ ਹਾਂ। ਬੇਸ਼ੱਕ ਅੱਜ ਨੀਲਮ ਨੂੰ ਜਿਹੜਾ ਹੈਗਾ ਜ਼ਿਲ੍ਹਾ ਸੈਸ਼ਨ ਕੋਰਟ ਨੇ ਫਾਂਸੀ ਦੀ ਜਿਹੜੀ ਸਜ਼ਾ ਸੁਣਾ ਦਿੱਤੀ ਹੈ, ਪਰ ਕੀ ਇਹ ਫਾਂਸੀ ਦੀ ਸਜ਼ਾ ਕਾਫੀ ਹੈ? ਜਿੱਥੇ ਅਦਾਲਤ ਦੇ ਇਸ ਫੈਸਲੇ ਦਾ ਮੈਂ ਨਿੱਜੀ ਤੌਰ ਤੇ ਜਿਹੜਾ ਸਵਾਗਤ ਕਰਦੀ ਹਾਂ, ਉੱਥੇ ਹੀ ਮੈਨੂੰ ਹਮਦਰਦੀ ਵੀ ਹੈ ਨੀਲਮ ਦੇ ਉਹਨਾਂ ਬੱਚਿਆਂ ਦੇ ਨਾਲ ਜਿਹੜੇ ਦੋ ਬੱਚੇ ਪਿਤਾ ਪਹਿਲਾਂ ਤੋਂ ਹੀ ਅਲੱਗ ਰਹਿੰਦਾ ਸੀ ਤੇ ਹੁਣ ਮਾਤਾ ਨੂੰ ਜਦੋਂ ਫਾਂਸੀ ਹੋ ਜਾਣੀ ਆ ਤਾਂ ਉਹ ਬੱਚੇ ਅਨਾਥ ਹੋ ਗਏ। ਆਖਿਰਕਾਰ ਦਿਲਰੋਜ਼ ਦਾ ਕਸੂਰ ਕੀ ਸੀ? ਆਖਿਰਕਾਰ ਉਹਨਾਂ ਦੋਨਾਂ ਬੱਚਿਆਂ ਦਾ ਕਸੂਰ ਕੀ ਹੈ ਜਿਨ੍ਹਾਂ ਨੂੰ ਇਹ ਐਡੀ ਵੱਡੀ ਜਿਹੜੀ ਹੈਗੀ ਸਜ਼ਾ ਮਿਲ ਜਾਣੀ ਹੈ? ਮੈਨੂੰ ਲੱਗਦਾ ਕਿ ਅਜਿਹੀਆਂ ਜਦੋਂ ਵੀ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ, ਫਾਂਸੀ ਦੀ ਜਿਹੜੀ ਸਜ਼ਾ ਏ ਬਹੁਤ ਘੱਟ ਹੈ। ਬਹੁਤ ਸਾਰੇ ਦੇਸ਼ਾਂ ਦੇ ਵਿੱਚ ਅਜਿਹੀਆਂ ਸਜ਼ਾਵਾਂ ਜਿਹੜੀਆਂ ਮੁਕੱਰਰ ਕੀਤੀਆਂ ਗਈਆਂ ਨੇ ਕਿ ਜਿਸ ਦੇ ਚੱਲਦੇ ਹੋਏ ਕਿ ਜਿਹੜਾ ਬੰਦਾ ਜਿਸ ਤਰੀਕੇ ਦਾ ਅਪਰਾਧ ਕਰਦਾ ਏ, ਉਹਦੇ ਨਾਲ ਉਸ ਤਰੀਕੇ ਦੀ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇ। ਸਪੋਜ਼ ਜੇਕਰ ਕਿਸੇ ਬੰਦੇ ਨੇ ਕਿਸੇ ਦਾ ਕਤਲ ਕੀਤਾ ਹੈ ਤਾਂ ਉਹਦਾ ਵੀ ਕਤਲ ਉਸੇ ਤਰੀਕੇ ਹੀ ਹੋਣਾ ਚਾਹੀਦਾ। ਜੇਕਰ ਕਿਸੇ ਬੱਚੇ ਨੇ ਕਿ ਬੰਦੇ ਨੇ ਜਿਸ ਤਰੀਕੇ ਨਾਲ ਹੁਣ ਦਿਲਰੋਜ਼ ਨੂੰ ਜਿਹੜਾ ਮਿੱਟੀ ਪਾ ਕੇ ਦਫਨ ਕਰ ਦਿੱਤਾ ਗਿਆ, ਇਸੇ ਤਰੀਕੇ ਹੀ ਇਸੇ ਤਰੀਕੇ ਦੀ ਹੀ ਭਿਆਨਕ ਮੌਤ ਦੀ ਹੱਕਦਾਰ ਇਹ ਨੀਲਮ ਨਾਮਕ ਔਰਤ ਹੈ। ਈਰਖਾ ਸਾਡੇ ਵਿੱਚ ਇੰਨੀ ਜ਼ਿਆਦਾ, ਲੋਕਾਂ ਦੇ ਵਿੱਚ ਇੰਨੀ ਜ਼ਿਆਦਾ ਇਸ ਕਦਰ ਭਰ ਗਈ ਹੈ ਕਿ ਕੋਈ ਵੀ ਬੰਦਾ ਜਦੋਂ ਕੋਈ ਅੱਗੇ ਵੱਧਦਾ, ਜੇਕਰ ਕੋਈ ਬੰਦਾ ਅੱਗੇ ਵੱਧਦਾ, ਹੁਣ ਦੇਖੋ ਅੱਗੇ ਵਧਣ ਦੀ ਗੱਲ ਕਰਾਂ ਤਾਂ ਉਹ ਪਰਿਵਾਰ ਅੱਗੇ ਵਧਣ ਦੇ ਵਿੱਚ, ਉਹ ਪਰਿਵਾਰ ਦੇ ਵਿੱਚ ਜਿਹੜਾ ਉਸ ਬੱਚੀ ਦਾ ਪਿਤਾ ਸੀ, ਰੋਜ਼ ਆਪਣੀ ਬੇਟੀ ਦੇ ਲਈ ਕੁਝ ਨਾ ਕੁਝ ਖਿਡੌਣੇ ਲੈ ਆਉਂਦਾ ਸੀ, ਕੁਝ ਖਾਣ ਪੀਣ ਦਾ ਸਮਾਨ ਲੈ ਆਉਂਦਾ ਸੀ, ਲੇਕਿਨ ਗੁਆਂਢਣ ਦੇ ਮਨ ਦੇ ਵਿੱਚ ਈਰਖਾ ਨੇ ਇੱਕ ਪਰ ਹੱਸਦਾ ਵਸਦਾ ਪਰਿਵਾਰ ਜਿਹੜਾ ਹੈਗਾ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਤਬਾਹ ਕਰਕੇ ਰੱਖ ਦਿੱਤਾ।
ਮੁਕਾਬਲੇ ਦੇ ਇਸ ਦੌਰ ਦੇ ਵਿੱਚ ਜਦੋਂ ਅਸੀਂ ਇੱਕ ਦੂਜੇ ਤੋਂ ਅੱਗੇ ਵਧਣ ਦੇ ਲਈ ਅਜਿਹੀਆਂ ਹੋਸ਼ੀਆਂ ਹਰਕਤਾਂ ਤੇ ਸਮਾਜ ਨੂੰ ਸ਼ਰਮਿੰਦਾ ਕਰਨ ਵਾਲੀਆਂ ਵਾਰਦਾਤਾਂ ਨੂੰ ਜਨਮ ਦਿੰਦੇ ਹਾਂ, ਉਹਨਾਂ ਨੂੰ ਕਰਨ ਲੱਗਿਆਂ ਕਿਤੇ ਵੀ ਸ਼ਰਮਿੰਦਗੀ ਜਿਹੜੀ ਹੈਗੀ ਮਹਿਸੂਸ ਨਹੀਂ ਕਰਦੇ, ਤਾਂ ਉਦੋਂ ਫਿਰ ਇਹ ਅਸੀਂ ਸੋਚ ਹੀ ਨਹੀਂ ਪਾਉਂਦੇ ਕਿ ਸੀਸੀਟੀਵੀ ਜਿਹੜਾ ਹੈਗਾ ਲੱਗੇ ਹੋਏ ਨੇ। ਬੇਸ਼ੱਕ ਜਿਹੜਾ ਸੀਸੀਟੀਵੀ ਕਿਸੇ ਸੜਕ ਦੇ ਉੱਤੇ, ਕਿਸੇ ਰੋਡ ਦੇ ਉੱਤੇ ਜਾਂ ਕਿਸੇ ਹੋਰ ਜਗ੍ਹਾ ਤੇ, ਕਿਸੇ ਦੁਕਾਨ ਦੇ ਵਿੱਚ, ਕਿਸੇ ਘਰ ਦੇ ਵਿੱਚ, ਕਿਤੇ ਵੀ ਆਲੇ ਦੁਆਲੇ ਨਾ ਲੱਗਾ ਹੋਵੇ, ਪਰ ਇੱਕ ਗੱਲ ਯਾਦ ਰੱਖੋ ਕਿ ਪਰਮਾਤਮਾ ਦਾ ਸੀਸੀਟੀਵੀ ਜਿਹੜਾ ਹੈ ਉਹ ਤਾਂ ਫਿਰ ਕਿਸੇ ਤੋਂ ਜਿਹੜਾ ਹੈਗਾ ਉਹ ਜਿਹੜੀ ਤੁਸੀਂ ਘਟਨਾ ਨੂੰ, ਜਿਸ ਮਾੜੀ ਵਾਰਦਾਤ ਨੂੰ ਤੁਸੀਂ ਅੰਜਾਮ ਦੇ ਰਹੇ ਹੋ, ਉਹ ਕਦੇ ਲੁਕਿਆ ਨਹੀਂ ਰਹਿ ਸਕਦਾ। ਉਸ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਤੁਹਾਨੂੰ ਸਜ਼ਾ ਕਿਤੇ ਨਾ ਕਿਤੇ, ਜੇਕਰ ਇਸ ਕਚਹਿਰੀ ਦੇ ਵਿੱਚ ਅੱਜ ਜੇਕਰ ਨੀਲਮ ਜਾ ਕੇ ਹਾਈ ਕੋਰਟ ਦੇ ਅੱਗੇ ਰਹਿਮ ਦੀ ਅਪੀਲ ਕਰਦੀ ਹੈ, ਗਿੜਗੜਾਉਂਦੀ ਆ, ਜਿਸ ਤਰੀਕੇ ਦੇ ਨਾਲ ਇੱਥੇ ਵੀ ਸੈਸ਼ਨ ਕੋਰਟ ਦੇ ਵਿੱਚ ਗਿੜਗੜਾਈ ਕਿ ਮੇਰੇ ਵੀ ਦੋ ਬੱਚੇ ਨੇ, ਮੇਰੇ ਤੇ ਰਹਿਮ ਕੀਤਾ ਜਾਵੇ। ਕਿਉਂ ਰਹਿਮ ਕੀਤਾ ਜਾਵੇ? ਕਿਸ ਕਰਕੇ ਰਹਿਮ ਕੀਤਾ ਜਾਵੇ? ਇਸ ਕਰਕੇ ਕਿ ਤੁਸੀਂ ਇੰਨੀ ਮਾੜੀ ਵਾਰਦਾਤ ਕੀਤੀ ਆ। ਇਹ ਜਿਹੜੀ ਤੁਸੀਂ ਘਟਨਾ ਕੀਤੀ ਆ ਇਹ ਤਾਂ ਮਾਫੀਯੋਗ ਹੈ ਹੀ ਨਹੀਂ ਹੈ। ਤੁਸੀਂ ਹਾਈ ਕੋਰਟ ਚਲੇ ਜਾਣਾ, ਇਹ ਤੁਹਾਡੇ ਅਧਿਕਾਰ ਖੇਤਰ ਦੇ ਵਿੱਚ ਆ, ਬੇਸ਼ੱਕ ਜਾਓ ਬੇਸ਼ੱਕ ਨਾ ਜਾਓ, ਲੇਕਿਨ ਜੇਕਰ ਹਾਈ ਕੋਰਟ ਜਾਂ ਫਿਰ ਅਸੀਂ ਸੁਪਰੀਮ ਕੋਰਟ ਦੀ ਗੱਲ ਕਰੀਏ ਤਾਂ ਉਹਨਾਂ ਵੀ ਅਦਾਲਤਾਂ ਦੇ ਅੱਗੇ ਮੈਂ ਆਪਣੇ ਤੌਰ ਤੇ ਵੀ ਔਰ ਖਾਸ ਤੌਰ ਤੇ ਦਿਲਰੋਜ਼ ਦੇ ਮਾਤਾ ਪਿਤਾ, ਸਮਾਜ ਦਾ ਬੁੱਧੀਜੀਵੀ ਵਰਗ ਇਹ ਮੰਗ ਜ਼ਰੂਰ ਰੱਖਦਾ ਏ ਕਿ ਇਸ ਔਰਤ ਨੂੰ ਵੱਧ ਤੋਂ ਵੱਧ ਕੜੀ ਤੋਂ ਕੜੀ ਜੇਕਰ ਫਾਂਸੀ ਦੀ ਸਜ਼ਾ ਵੀ ਹੈ ਤਾਂ ਉਹ ਦਿੱਤੀ ਜਾਣੀ ਚਾਹੀਦੀ ਹੈ, ਤਾਂ ਕਿ ਸਮਾਜ ਦੇ ਅਜਿਹੇ ਲੋਕਾਂ ਨੂੰ ਇੱਕ ਜਿਹੜੀ ਹੈਗੀ ਸੇਧ ਜ਼ਰੂਰ ਮਿਲੇ, ਇੱਕ ਸਬਕ ਜਿਹੜਾ ਹੈਗਾ ਜ਼ਰੂਰ ਮਿਲੇ ਕਿ ਜੇਕਰ ਮਾੜਾ ਕੰਮ ਕਰਾਂਗੇ ਤਾਂ ਮਾੜੇ ਕੰਮਾਂ ਦਾ ਫਿਰ ਮਾੜਾ ਨਤੀਜਾ ਤਾਂ ਭੁਗਤਣ ਲਈ ਤਿਆਰ ਰਹਿਣਾ ਹੀ ਪੈਣਾ ਹੈ। ਅਖੀਰ ਦੇ ਵਿੱਚ ਜਾਂਦੇ ਜਾਂਦੇ ਇੱਕ ਦੋ ਜਿਹੜੀਆਂ ਖਾਸ ਤੌਰ ਤੇ ਜਿਹੜੀਆਂ ਖਬਰਾਂ ਨੇ ਉਹਨਾਂ ਦੇ ਉੱਤੇ ਵੀ ਗੱਲ ਕਰਨੀ ਬਣਦੀ ਹੈ, ਖਾਸ ਤੌਰ ਤੇ ਜਦੋਂ ਅਸੀਂ ਔਰਤਾਂ ਦੀ ਗੱਲ ਕਰਦੇ ਹਾਂ। ਕਹਿੰਦੇ ਨੇ ਕਿ ਅੱਜ ਜਿਹੜੀਆਂ ਲੋਕ ਸਭਾ ਚੋਣਾਂ ਦੇ ਲਈ ਜਿਹੜਾ ਹੈਗਾ ਪਹਿਲੇ ਗੇੜ ਦੀ ਜਿਹੜੀ ਹੈਗੀ ਇੱਕ ਸੌ ਦੋ ਸੀਟਾਂ ਦੇ ਉੱਤੇ ਵੋਟਾਂ ਪੈਣੀਆਂ ਨੇ। ਹੁਣ ਇੱਕ ਸੌ ਦੋ ਵੋਟਾਂ ਇੱਕ ਸੌ ਦੋ ਸੀਟਾਂ ਦੇ ਉੱਤੇ ਵੋਟਾਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਤੁਸੀਂ ਬੜਾ ਹੈਰਾਨ ਹੋਣਾ। ਜਿੱਥੇ ਅਸੀਂ ਗੱਲ ਕਰਦੇ ਹਾਂ ਕਿ ਅਸੀਂ ਸਾਰੀਆਂ ਹੀ ਪਾਰਟੀਆਂ ਗੱਲ ਕਰਦੀਆਂ ਨੇ, ਸਾਡਾ ਸਮਾਜ ਗੱਲ ਕਰਦਾ ਹੈ ਕਿ ਅੱਜ ਔਰਤ ਬਰਾਬਰ ਆ ਕੇ ਖੜ ਗਈ ਹੈ, ਔਰਤ ਦੇ ਕੋਲ ਮਰਦਾਂ ਦੇ ਬਰਾਬਰ ਜਿਹੜੇ ਹੱਕ ਨੇ। ਤਾਂ ਤੁਸੀਂ ਦੇਖੋ ਜਦੋਂ ਉਮੀਦਵਾਰਾਂ ਦੀ ਗਿਣਤੀ ਜਿਹੜਾ ਚੋਣ ਕਮਿਸ਼ਨ ਨੇ ਜਿਹੜੀ ਸਾਹਮਣੇ ਰੱਖੀ ਆ, ਸਨਮੁਖ ਰੱਖੀ ਆ, ਤੁਹਾਡੇ ਤੁਹਾਡੇ ਦਰਸ਼ਕਾਂ ਦੇ ਅੱਗੇ ਹੈ, ਅੱਜ ਸਾਰੇ ਅਖਬਾਰਾਂ ਦੇ ਵਿੱਚ ਛਪਿਆ ਹੋਇਆ, ਤਾਂ ਧਿਆਨ ਜ਼ਰੂਰ ਮੰਗਦੀ ਹੈ। ਇੱਕ ਸੌ ਦੋ ਸੀਟਾਂ ਦੇ ਉੱਤੇ ਜਿੱਥੇ ਚੌਦਾਂ ਸੌ ਇਕਾਨਵੇਂ ਇੱਕ ਚਾਰ ਨੌਂ ਇੱਕ ਪੁਰਸ਼ ਉਮੀਦਵਾਰ ਨੇ, ਉੱਥੇ ਹੀ ਮਹਿਜ਼ ਇੱਕ ਸੌ ਚੌਂਤੀ ਮਹਿਲਾ ਉਮੀਦਵਾਰ ਮੈਦਾਨ ਦੇ ਵਿੱਚ ਨੇ। ਚੌਦਾਂ ਸੌ ਇਕਾਨਵੇਂ ਦਾ ਅੰਕੜਾ ਤੇ ਇੱਕ ਸੌ ਚੌਂਤੀ ਦਾ ਅੰਕੜਾ ਧਿਆਨ ਜ਼ਰੂਰ ਮੰਗਦਾ ਹੈ। ਸਿਰਫ ਤੇ ਸਿਰਫ ਜੇਕਰ ਅਸੀਂ ਗੱਲ ਕਰੀਏ ਤਾਂ ਅੱਠ ਪ੍ਰਤੀਸ਼ਤ ਔਰਤਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤੁਸੀਂ ਗੱਲ ਕਰਦੇ ਹੋ ਕਿ ਸਾਰੀਆਂ ਹੀ ਔਰਤਾਂ ਨੂੰ ਤੇਤੀ ਪ੍ਰਤੀਸ਼ਤ ਦੀ ਜਿਹੜੀ ਭਾਗੀਦਾਰੀ ਦਿੱਤੀ ਜਾਏਗੀ, ਇਹ ਭਾਗੀਦਾਰੀ ਮਿਲੀ ਕਿੱਥੇ ਆ ਔਰਤਾਂ ਨੂੰ? ਕੀ ਇੱਥੇ ਦੀ ਗੱਲ ਕਰ ਲਈਏ, punjab ਦੇ ਵਿੱਚ ਆ ਜਾਂਦੇ ਆ। punjab ਦੇ ਵਿੱਚ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਵੱਡੀ ਸਾਰੀ ਫੋਟੋ ਕਰਕੇ ਵੱਖ-ਵੱਖ ਅਖਬਾਰਾਂ ਦੇ ਵਿੱਚ ਛਪੀ ਹੋਈ ਆ। ਇਸ ਤਰੀਕੇ ਦੇ ਨਾਲ ਹੱਥ ਕਰਕੇ ਆਪਣੇ ਆਗੂਆਂ ਨੂੰ ਨਾਲ ਲੈ ਕੇ, ਆਪਣੇ ਵਿਧਾਇਕਾਂ ਨੂੰ ਨਾਲ ਲੈ ਕੇ, ਆਪਣੇ ਪੰਜ ਮੰਤਰੀਆਂ ਨੂੰ ਨਾਲ ਲੈ ਕੇ, ਜਿਨ੍ਹਾਂ ਨੂੰ ਤੇਰਾਂ ਸੀਟਾਂ ਤੋਂ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਫੋਟੋ ਛਪੀ ਹੋਈ ਆ। ਮੈਨੂੰ ਇੱਕ ਵੀ ਮਹਿਲਾ ਨਜ਼ਰ ਨਹੀਂ ਆਈ। ਤੇਤੀ ਪ੍ਰਤੀਸ਼ਤ ਕਿੱਥੇ ਚਲਾ ਗਿਆ? ਇੱਥੇ ਤਾਂ ਫਿਰ ਇੱਕ ਪ੍ਰਤੀਸ਼ਤ ਵੀ ਜਿਹੜਾ ਹੈਗਾ ਤੁਸੀਂ ਔਰਤਾਂ ਨੂੰ ਨਹੀਂ ਦਿੱਤਾ। ਨਾਲ ਹੀ ਅਸੀਂ ਗੱਲ ਕਰ ਲਈਏ ਪੂਰੇ ਦੇਸ਼ ਭਰ ਦੀ, ਅੱਠ ਪ੍ਰਤੀਸ਼ਤ। ਦਾਅਵੇ ਤੇ ਵਾਅਦੇ ਵੱਡੇ, ਚੋਣ ਪ੍ਰਚਾਰ ਲਈ ਅੱਗੇ ਆਉਣ ਔਰਤਾਂ, ਡੰਡੇ ਤੇ ਝੰਡੇ ਚੁੱਕ ਕੇ ਚੋਣ ਪ੍ਰਚਾਰ ਕਰਨ ਔਰਤਾਂ। ਪਰ ਇੱਥੇ ਕਿਤੇ ਨਾ ਕਿਤੇ ਜਾਗਰੂਕਤਾ ਦੀ ਘਾਟ ਮੈਨੂੰ ਔਰਤਾਂ ਦੇ ਵਿੱਚ ਵੀ ਨਜ਼ਰ ਆਉਂਦੀ ਆ ਕਿ ਜਿਹੜੀਆਂ ਅੱਜ ਵੀ ਗੱਲ ਕਰਦੀਆਂ ਨੇ ਕਿ ਅਸੀਂ ਕੰਮ ਕਰਨਾ ਹੈ, ਲੇਕਿਨ ਸਾਡੇ ਸਮਾਜਿਕ ਤਾਣਾ ਬਾਣਾ ਇਸ ਤਰੀਕੇ ਦੇ ਨਾਲ ਜਿਹੜਾ ਬੁਣਿਆ ਹੋਇਆ, ਔਰਤਾਂ ਹਾਲੇ ਵੀ ਅਵੇਅਰ ਨਹੀਂ ਆ ਆਪਣੇ ਹੱਕਾਂ ਦੇ ਪ੍ਰਤੀ। ਤੇ ਇਸ ਤਰੀਕੇ ਦੇ ਨਾਲ ਜਦੋਂ ਕਹਿੰਦੇ ਨੇ ਕਿ ਇੱਕ ਵਾਂਗਡੋਰ ਜੇਕਰ ਔਰਤ ਦੇ ਹੱਥ ਦੇ ਵਿੱਚ ਆਏਗੀ, ਕਿਉਂਕਿ ਜਿਹੜੀ ਔਰਤ ਘਰ ਚਲਾਉਣਾ ਜਾਣਦੀ ਆ ਵਧੀਆ ਤਰੀਕੇ ਦੇ ਨਾਲ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਸਮਾਜ ਨੂੰ ਵੀ ਚਲਾ ਸਕਦੀ ਹੈ, ਦੇਸ਼ ਨੂੰ ਵੀ ਚਲਾ ਸਕਦੀ ਆ। ਲੇਕਿਨ ਮਰਦ ਪ੍ਰਧਾਨ ਸਮਾਜ ਦੇ ਵਿੱਚ ਅੱਜ ਵੀ ਔਰਤਾਂ ਨੂੰ ਜਿਹੜਾ ਹੈਗਾ ਪਿੱਛੇ ਰੱਖਿਆ ਜਾਂਦਾ ਏ ਤੇ ਰੱਖਿਆ ਮੈਨੂੰ ਲੱਗਦਾ ਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਾਂਦਾ ਰਹੇਗਾ। ਫਿਲਹਾਲ ਅੱਜ ਦੇ ਸਮੇਂ ਦੇ ਲਈ ਇੰਨਾ ਹੀ। ਹੋਰ ਵੀ ਬਹੁਤ ਸਾਰੀਆਂ ਖਬਰਾਂ ਸਨ, ਲੇਕਿਨ ਸਮੇਂ ਦੀ ਘਾਟ ਦੇ ਵੱਲੋਂ ਇਸ਼ਾਰਾ ਕਿ ਤੁਹਾਡੇ ਤੋਂ ਇਜਾਜ਼ਤ ਲਈ ਜਾਵੇ। ਸਾਡਾ ਜੇਕਰ ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗੇ ਤਾਂ ਕੋਈ ਨਾ ਕੋਈ ਟਿੱਪਣੀ ਜ਼ਰੂਰ ਕਰ ਦੇਣਾ। ਕੱਲ ਫੇਰ ਇਸੇ ਪ੍ਰੋਗਰਾਮ ਦੇ ਵਿੱਚ ਇਸੇ ਮੰਚ ਤੋਂ ਅਸੀਂ ਹੋਵਾਂਗੇ ਹਾਜ਼ਰ ਤੇ ਤੁਹਾਡੇ ਨਾਲ ਕਰਾਂਗੇ ਚਰਚਾ ਹੀ ਖਾਸ ਰਾਜਨੀਤਿਕ ਤੇ ਸਮਾਜਿਕ। ਧੰਨਵਾਦ, ਸਤਿ ਸ਼੍ਰੀ ਅਕਾਲ।